ਜਿੰਦਾਬਾ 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 ਸਤਿ ਸ਼੍ਰੀ ਅਕਾਲ ਜਿੰਦਾਬਾ ਜਿੰਦਾਬਾ ਦੀ ਪਾਰਟੀ ਦੇ ਤੁਸੀਂ ਕੀ ਕਹਿਣਾ ਚਾਹੋਗੇ ਸਰ ਜਨਮਸ਼ਤੀ ਦੀਆਂ ਪੂਰੇ ਜਿਹੜਾ ਪੂਰੇ ਦੇਸ਼ਾਂ-प्रदेशਾਂ ਅਤੇ ਹਿੰਦੁਸਤਾਨ ਚ ਵੀ ਮਨਾਈ ਜਾ ਰਹੀ ਹੈ ਤੇ ਅਸੀਂ ਸਾਰਿਆਂ ਨੂੰ ਇਸ ਦਿਨ ਦੀ ਮੁਬਾਰਕਬਾਦ ਦੇ ਰਹੇ ਆ ਦੂਜੇ ਪਾਸੇ ਸਾਡੀਆਂ ਖੇਡਾਂ ਪੰਜਾਬ ਦੀਆਂ ਖੇਡਾਂ ਵਤਨ ਦੀਆਂ ਹੋਣ ਜਾ ਰਹੀਆਂ ਉਹਦੇ ਸੰਬੰਧ ਚ ਜਿਹੜੀ ਅੱਜ ਇੱਥੇ ਉਹ ਆ ਰਹੀ ਆ مشال ਆ ਰਹੀ ਆ ਜੀ مشਾਲ ਜੋਤੀ ਆ ਰਹੀ ਆ ਉਹ مشال ਦੇ ਵਿੱਚ ਜਿਹੜਾ ਸਾਡੇ ਜਿਹੜੇ ਨੌਜਵਾਨ ਔਰ ਖਾਸ ਕਰ ਜਿਹੜੇ ਸਾਡੇ ਜਿਹੜੇ ਬੱਚੇ ਆਉਣ ਵਾਲੀ ਪੀੜ੍ਹੀ ਆ ਉਹ ਇਹਦੇ ਚ ਹਿੱਸਾ ਲੈ ਰਹੀ ਆ ਜੀ ਉਹ ਪੂਰੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ مشਾਲ ਲੈ ਕੇ ਜਾਉਂਦੀ ਵਕ ਵਕ ਕਰਾਂ ਅੱਜ ਪਟਿਆਲੇ ਤੋਂ ਚੱਲੇ ਆਂ ਕਿ ਇੱਥੇ ਅਸੀਂ ਉਹਨਾਂ ਦਾ ਸਾਰਾ ਅੰਪਰੂਵੈਂਟ ਟ੍ਰਸਟ ਤੇ ਹੋਰ ਮੇਰੇ ਜਿਹੜੇ ਸਾਥੀ ਸਾਡੇ ਆਵਾਜ਼ ਪੀ ਪਾਰਟੀ ਦੇ ਵਲੰਟੀਅਰ ਇੱਥੇ ਜਿਹੜੇ ਆ ਉਹਨਾਂ ਦਾ ਪੂਰ ਜੋਰ ਸਵਾਗਤ ਕਰ ਰਹੇ ਆਂ ਠੀਕ ਹੈ ਜੀ ਔਰ ਇੱਥੇ ਅਸੀਂ ਉਹਨਾਂ ਤੇ ਫੁੱਲਾਂ ਦੀ ਵਰਖਾ ਪਾਣੀ ਤੇ ਹੋਰ ਜਿਹੜਾ ਫੂਡ ਦਾ ਪ੍ਰਬੰਧ ਕੀਤਾ ਇੱਕ ਥਾਂ ਤੇ ਅਸੀਂ ਜਿਹੜਾ ਦੁੱਧ ਦਾ ਪ੍ਰਬੰਧ ਵੀ ਕੀਤਾ ਨੌਜਵਾਨੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਉਹਦਾ ਜਿਹੜਾ ਮੁੱਖ ਮਕਸਦ ਆ ਉਹ ਜਿਹੜਾ ਅੱਜ ਜੋ ਪਿਛਲੇ ਸਮੇਂ ਚ ਜਿਹੜਾ ਪੰਜਾਬ ਨੂੰ ਇੱਕ ਹਰਿਆ ਭਰਿਆ ਖੁਸ਼ਹਾਲ ਸੁਪਾ ਬਣਾਉਣਾ ਹੈ ਰੰਗਲਾ ਸੁਪਾ ਬਣਾਉਣਾ ਉਹਦੇ ਚ ਖੇਡਾਂ ਦਾ ਬਹੁਤ ਵੱਡਾ ਸਥਾਨ ਆ ਅਸੀਂ ਜਿਹੜੀ ਪੰਜਾਬ ਦੀ ਨੌਜਵਾਨੀ ਆ ਅਸੀਂ ਉਹਨਾਂ ਨੂੰ ਖੇਡਾਂ ਪ੍ਰਤੀ ਜਿਹੜਾ ਪ੍ਰੇਰਿਤ ਕਰਕੇ ਜਿਹੜਾ ਅਸੀਂ ਉਹਨਾਂ ਨੂੰ ਗਰਾਊਂਡ ਵੱਲ ਨੂੰ ਲੈ ਕੇ ਜਾਣਾ ਚਾਹੁੰਦੇ ਆ ਉਹ ਸੰਬੰਧ ਅੱਜ ਪੰਜਾਬ ਦੇ ਵਿੱਚ ਜਿਹੜੀ ਵਿਸ਼ਾਲ ਜੋਤੀ ਆ ਜਿੱਕਰ ਸਾਡੇ ਖੇਡਾਂ ਦਾ ਪ੍ਰਤੀਕ ਆ ਇੱਕ ਇਹ ਵਕਫਾਤ ਉਹਦੇ ਆ ਸ਼ਹਿਰਾਂ ਦੇ ਵਿੱਚ ਜਾਊਗੀ ਔਰ ਇੱਕ ਜਿਹੜਾ ਉਹ ਸਨੇਹਾ ਦੇਊਗੀ ਨੌਜਵਾਨਾਂ ਨੂੰ ਕਿ ਆਜੋ ਨਸ਼ੇ ਤਿਆਗੋ ਔਰ ਆਜੋ ਆਪਾਂ ਖੇਲਾਂ ਵੱਲੋਂ ਤੁਰਿਏ ਪੰਜਾਬ ਅੱਜ ਜਿਹੜਾ ਕਈ ਵਾਰ ਸਾਡੇ ਠੀਕ ਆ ਵੀ ਡਰਿਆ ਵੀ ਆ ਆਪਣੇ ਪੈਰਾਂ ਦੇ ਵੀ ਖੜਾ ਹੋਇਆ ਪੰਜਾਬ ਅੱਜ ਮੁੜ ਤੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਚ ਜਿਹੜਾ ਉਹ ਮੁੜ ਕੇ ਜਿਹੜਾ ਇੱਕ ਰੰਗਲੇ ਪੰਜਾਬ ਵੱਲ ਨੂੰ ਤੁਰਿਆ ਤੇ ਹਰ ਖੇਤਰ ਚ ਵਿੱਚ ਨੌਕਰੀਆਂ ਦੇ ਖੇਤਰ ਚ ਤੇ ਅੱਜ ਪਾਣੀ ਦੇ ਖੇਤਰ ਚ ਪੰਜਾਬ ਆਪਣੇ ਪੈਰਾਂ ਤੇ ਖੜਾ ਹੋ ਰਿਹਾ ਬਿਜਲੀ ਦੇ ਖੇਤਰ ਚ ਖੜਾ ਹੋ ਰਿਹਾ ਅੱਜ ਅਸੀਂ ਇਸ ਦਿਨ ਤੇ ਜਿਹੜੀ ਆ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਜਵਾਨੀ ਆ ਖਾਸ ਕਰਕੇ ਪੰਜਾਬ ਦੀ ਉਹਨੂੰ ਖੇਡਾਂ ਵੱਲ ਜਿਹੜਾ ਲੈ ਕੇ ਜਾਵਾਂਗੇ ਪ੍ਰੇਰਿਤ ਕਰਾਂਗੇ ਔਰ ਇਹਦੇ ਵੱਲ ਜਾ ਰਹੇ ਆ ਹਾਂਜੀ ਸਰ ਤੁਸੀਂ ਕੀ ਕਹਿਣਾ ਚਾਹੋਗੇ ਤਾਂ ਵੀ ਜੋ ਪੰਜਾਬ ਦਾ ਨੌਜਵਾਨਾਂ ਨੂੰ ਮਨਸਾ ਤੋਂ ਬਹੁਤ ਪਸੰਦ ਕੀਤਾ ਵਰਤਦਾ ਜੀ ਅੱਛਾ ਆਵਾਜ਼ ਵੀਰਾ ਪਾਉਣ ਦਾ ਕਰੀਆ ਤੁਸੀਂ ਸੁਣਿਆ ਕਿਹਾ ਸਾਡੇ ਨੂੰ ਪਾਸਾ ਖਲਾਪਰੇ ਕੇਹਾ ਚੰਦਪਾ ਸਰਮਾਦੀ ਜੇਨ ਵਾਈ ਦੇ ਚੱਲ ਰਹੇ ਹਨਰਾ ਪਾਣ ਦਾ ਕਰਵਾ ਸਕਦੇ ਆ ਸਾਰੇ ਨਾਬਾਲਗਾਂ ਅਤੇ ਨਾ ਕਮਾਸ ਨੇ ਸਨ ਵਾਸਤੇ ਇੱਧਰ ਆਇਆ ਹੈ ਪਰ ਜਾਗਰਿਕ ਕਰ ਬਨੋ ਨੌਜਵਾਨੀ ਨੂੰ ਸੇਧ ਬਲ ਪ੍ਰੇਰਿਤ ਕਰਨ ਅਤੇ ਮਰਸ਼ਦ ਹੋਣ ਦੇ ਛੜਾ ਜਿਹੜੇ ਖੇਤਾਂਾਂ ਤੋਂ ਉਹਨਾਂ ਆਤਮਾਨਾਂ ਦੇ ਨਾਲ ਨਾਲ ਕਿਤਾਬਾਂ ਕਰਿਆ ਹੇਕਾਬਾਦੰਗ ਉਹ ਇਸ ਸਾਲ ਵੀ ਕੰਮ ਸ਼ੁਰੂ ਹੋ ਰਹੀ ਹੈ ਨੇ ਤੇ ਅੱਜ ਉਹਨਾਂ ਖੇਤਾਂ ਦੀ ਵਿਸਾਲ ਹੈ ਅਨੰਤ ਸਾਬ ਦੀ ਦਿੱਤੀ ਪਹੁੰਚਣੀ ਹੈ ਅੱਜ ਇਹ ਜਿਹੜਾ ਨੇ ਜਾਨਾ ਕਿ ਸੋਦੇ ਕਿ ਖੇਤ ਸਾਰੇ ਹੋ ਗਏ ਆ ਅਸੀਂ ਸਾਡੇ ਮੌਕੇ ਅੱਜ ਆਉਣ ਕਰਿਆ ਦੀ ਬਰਾਬਰ ਜਿਹੜੇ ਸਰਮੇ ਦੀ ਵਾਰੀ ਕਰਨਾ ਉਸ ਸਾਲ ਦਾ ਬਹੁਤ ਸਵਾਦ ਕਰਨ ਵਾਤੇ ਆਏ ਸਾਰੇ ਸਰਕਾਰ ਨੂੰ ਬੇਨਤੀ ਹੈ ਵੀ ਇਸ ਖੇਡਾਂ ਵਿੱਚ ਆਪਣਾ ਪਾਰਟਿਸਪੇਟ ਕਰਾ ਕਰਨ ਕਿਉਂਕਿ ਖੇਡਾਂ ਬਹੁਤ ਜ਼ਰੂਰੀ ਹੈ ਅਗਰ ਬਹੁਤ ਸਮੇਂ ਦੀ ਲੋੜ ਹੈ ਜੀ ਨੌਜਵਾਨਾਂ ਨੂੰ ਨਸ਼ਾ ਵਾਲੇ ਪਾਸੇੋਂ ਤਾਂ ਕਿ ਖੇਡਾਂ ਮੋੜ ਦੇ ਲਈ ਬਹੁਤ ਜ਼ਰੂਰੀ ਹੈ ਜਿਹੜਾ ਇਹ ਦੇਖੋ ਜੀ ਇਹ ਖੇਡਾਂ ਚੀਜ਼ਾਂ ਲੈਣੇ ਆ ਇਹ ਪਿਛਲੇ ਸਮੇਂ ਚ ਜਿਹੜਾ ਗਰਾਊਂਡ ਤੇ ਆਉਣ ਲੱਗੇ ਆ ਔਰ ਮੇਰੇ ਖਿਆਲ ਆਉਂਦਾ ਜੇ ਦੇਖਿਆ ਜਾਵੇ ਆਉਣ ਵਾਲੇ ਸਮੇਂ ਚ ਇਹ ਪੰਜਾਬ ਦਾ ਭੁੱਖ ਨੇ ਇਹ ਕੁੜੀ ਸਾਡੀ ਕ੍ਰਿਕਟ ਦੇ ਬੱਚੇ ਕਿੱਥੇ ਤੱਕ ਖੇលਿਆ ਤੁਸੀਂ ਦੇਟ ਦਾ 30 ਔਰ ਇਦਾਂ ਹੀ ਜਿਹੜੇ ਸਾਡੇ ਬੱਚੇ ਆ ਆਉਣ ਵਾਲੇ ਸਮੇਂ 'ਚ ਜਿਹੜੀ ਖੇਡਾਂ ਪ੍ਰਤੀ ਰੁਚੀ ਜਿਹੜੀ ਬਣਾਉਣਗੇ ਔਰ ਪੰਜਾਬ ਆ ਜਿਹੜਾ ਉਹ ਹਰਿਆ ਭਰਿਆ ਔਰ ਖੇਡਾਂ 'ਚ ਮੋਹਰੀ ਹੋਊਗਾ ਅੱਜ ਦੇ ਦਿਨ ਤੇ ਅਸੀਂ ਜਿਹੜਾ ਇਹਦਾ ਤਹੀਆ ਵੀ ਕਰਦੇ ਆ ਔਰ ਇੱਕ ਪੰਜਾਬੀ ਕਸਮ ਵੀ ਖਾਂਦੇ ਆ ਅਸੀਂ ਆਉਣ ਵਾਲੇ ਸਮੇਂ 'ਚ ਜਿਹੜੀ ਇਹ ਨੌਜਵਾਨ ਨੇ ਪੰਜਾਬ ਦੀ ਤਸਵੀਰ ਨੂੰ ਬਦਲਣਗੇ ਮਨੀ ਸਾਹਿਬ ਤੋਂ ਬਿਨਾਂ ਪੋਟਾਜੀ ਜੀ ਜਿੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਖਰਸ਼ੀਤਾ ਲੜਵਾ ਲੇ ਕਿਹੜੇ ਸਕੂਲ ਚੋਂ ਬਲੰਪਾ ਗੋਲਡ ਮੋਡਲ ਹਾਈ ਸਕੂਲ ਨਾਪਾ ਕਿਹੜਾ ਕਿਹੜੀ ਖੇਡਾਂ ਦੇ ਵਿੱਚ ਤੁਸੀਂ ਸਾਲ ਟਿਕਟ ਕਿਹਦੇ ਕਿੱਥੇ ਤੱਕ ਖੇਡੇ ਹੋ ਤੁਸੀਂ ਸਟੇਟ ਲੈਵਲ ਤੱਕ ਸਟੇਟ ਲੈਵਲ ਦਾ ਕਿ ਮੈਡਲ ਕਿਹੜਾ ਜਿੱਤ ਕੇ ਆਏ ਹੋ ਗੋਲਡ ਮੈਡਲ ਗੋਲਡ ਮੈਡਲ ਤੁਸੀਂ ਆਪਣੇ ਨਾਲ ਦੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਕੀ ਕਹਿਣਾ ਚਾਹੋ ਮੈਂ ਇਹੀ ਕਹਿਣਾ ਚਾਹੁੰਦੀ ਕਿ ਤੁਸੀਂ ਵੀ ਖੇਡਾਂ 'ਚ ਹਿੱਸਾ ਲਓ ਇਹ ਇਸ ਬਹੁਤ ਵਧੀਆ ਮੂਡ ਹੋ ਜਾਏਗਾ ਜੀ ਕੀ ਕਹਿਣਾ ਚਾਹੋਗੇ ਜੀ ਅੱਜ ਮੈਂ ਆਰਟੀਸ਼ਨ ਬੋਰਡ ਦਾ ਪ੍ਰਧਾਨ ਹਾਂ ਜੀ ਇਸ ਹੋਣ ਦੇ ਨਾਤੇ ਮੈਂ ਚਾਹੁੰਦਾ ਵੀ ਜੋ ਪੰਜਾਬ ਸਰਕਾਰ ਨੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਉਪਰਾਲਾ ਕੀਤਾ ਹੈ ਖੇਡਾਂ ਵਤਨ ਪੰਜਾਬ ਦੀਆਂ ਬੱਚਿਆਂ ਨੂੰ ਉਹ ਉਤਸ਼ਾਹਿਤ ਕੀਤਾ ਹੈ ਇਹਦੇ ਵਾਸਤੇ ਬਾਬਤ ਜੋਗ ਪ੍ਰੋਗਰਾਮ ਕੀਤਾ ਬਹੁਤ ਵਧੀਆ ਕੀਤਾ ਹੈ ਅਤੇ ਇਸ ਨਾਲ ਸਾਡੇ ਬੱਚੇ ਨਸ਼ੇ ਤੋਂ ਰਹਿਤ ਰਹਿਣਗੇ ਅਤੇ ਸਿਹਤਮੰਦ ਪੰਜਾਬ ਬਣਾਉਣ ਮਸ਼ਾਲ ਯਾਤਰਾ ਜੋ ਅੱਜ ਮਸ਼ਾਲ ਯਾਤਰਾ ਆ ਰਹੀ ਹੈ ਅਸੀਂ ਦਾ ਸਵਾਗਤ ਕਰ ਲਈਏ ਖੜਿਆ ਸਾਡੇ ਚੇਅਰਮੈਨ ਸਾਹਿਬ ਵੀ ਰੌਇਲ ਦੇ ਵਿੱਚ ਜੋ ਕਿ ਇਹਨਾਂ ਨੂੰ ਇਹਦਾ ਚੀਜ਼ਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਵੀ ਰਹਿੰਦਾ ਤੇ ਸਵਾਗਤ ਵੀ ਕਰਦੇ ਰਹਿੰਦੇ ਨੇ